ਤੁਸੀਂ ਪਿੱਛੇ ਫਰੇਮ ਦੇ ਵਿੱਚ ਇੱਕ ਟਰੈਕਟਰ ਦੇਖ ਰਹੇ ਹੋ 855 FE, ਜੋ ਕਿ 2018 ਮਾਡਲ ਆ। ਤੇ ਸੋ ਇਹ ਟਰੈਕਟਰ ਆਪਣੇ ਕੋਲੇ ਆਇਆਗਾ ਬਟਾਲੇ ਏਰੀਏ ਤੋਂ। ਸੋ ਦੋਸਤੋ, ਬਾਕੀ ਹਿੱਸਾ ਆਪਣਾ ਖੁੱਲੀ ਜਾਂਦਾ ਤੇ ਵੇਖਿਆ ਤੇ ਇਹਦੇ ਵਿੱਚ ਬੁੱਲ ਪਿੰਨ ਸ਼ਾਫਟਾਂ ਤੇ ਆਪਣੇ ਜਿਹੜੇ ਗੇਅਰ ਆ ਵੱਡੇ, ਇਹ ਦਾਗੀ ਹੈ। ਸੋ ਦੋਸਤੋ, ਇਸ ਟਰੈਕਟਰ ਦਾ ਖੁੱਲਣ ਤੋਂ ਬਾਅਦ ਆਪਾਂ ਪਾਰਟਸ ਵੀ ਵਾਸ਼ ਕਰ ਲਿਆ ਸੀਗਾ, ਸਾਰਾ ਓਕੇ ਦੀ ਰਿਪੋਰਟ ਹੋ ਗਿਆ ਸੀਗਾ। ਸੋ ਅੱਜ ਜਿਹੜਾ ਇਸ ਟਰੈਕਟਰ ਦਾ ਜਿਹੜਾ ਪਾਰਟ ਆਇਆ ਤੇ ਤੁਹਾਨੂੰ ਦਿਖਾਉਂਦੇ ਆਪਾਂ। ਬਾਕੀ ਜਿਹੜੇ ਇਹਦੇ ਵਿੱਚ ਪਿਨੀਅਨ ਲੌਕ ਫਿੱਟ ਕਰ ਰਹੇ ਆ, ਉਹ ਆਪਾਂ ਸੋਨਾਲੀਕਾ ਦੇ ਕਰ ਰਹੇ ਆ। ਹੁਣ ਤੁਸੀਂ ਕਹੋਗੇ ਸੋਨਾਲੀਕਾ ਦੇ ਕਿਉਂ ਕੀਤੇ ਆ? ਹੁਣ ਆਹ ਦੇਖੋ, ਜਿਹੜੇ swaraj ਦੇ ਆਉਂਦੇ ਆ, ਬਹੁਤ ਮਾੜੇ ਲੌਕ ਆਉਂਦੇ ਆ। ਸੋ ਇਹਦੇ ਵਿੱਚ ਜਿਹੜੀ ਪ੍ਰੈਸ਼ਰ ਪਲੇਟ ਆਪਾਂ ਇਹ ਵੀ ਹੁਣ 12 ਨਟਾਂ ਲਈ ਯੂਜ਼ ਕਰਾਂਗੇ। ਉਹਦਾ ਕਾਰਨ ਵੀ ਮੈਂ ਤੁਹਾਨੂੰ ਦੱਸ ਦਿਆਂ, ਕਿਉਂਕਿ ਜਿਹੜੀ 6 ਨਟਾਂ ਲਈ ਪ੍ਰੈਸ਼ਰ ਪਲੇਟ ਆਈ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਆਓ ਅੱਜ ਫਿਰ ਇਸ ਵੀਡੀਓ ਦੇ ਵਿੱਚ ਗੱਲਬਾਤ ਕਰ ਰਹੇ ਹਾਂ। ਤੁਸੀਂ ਪਿੱਛੇ ਫਰੇਮ ਦੇ ਵਿੱਚ ਇੱਕ ਟਰੈਕਟਰ ਦੇਖ ਰਹੇ ਹੋ 855 FE, ਜੋ ਕਿ 2018 ਮਾਡਲ ਆ। ਤੇ ਸੋ ਇਹ ਟਰੈਕਟਰ ਆਪਣੇ ਕੋਲੇ ਆਇਆਗਾ ਬਟਾਲੇ ਏਰੀਏ ਤੋਂ। ਇਸ ਟਰੈਕਟਰ ਦੇ ਵਿੱਚ ਆਪਾਂ ਪਿਛਲੇ ਹਿੱਸੇ ਦਾ ਜਿਹੜਾ ਵਰਕ ਕਰਨਾਗਾ, ਬਾਕੀ ਇਹਦੇ ਵਿੱਚ ਪੰਪ ਦੀ ਸੈਟਿੰਗ ਕਰਨੀ ਹੈਗੀ, ਕਲੱਚ ਦੀ ਜੌਬ ਕਰਨੀ ਆ, ਲਿਫਟ ਦੀ ਜੌਬ ਕਰਨੀ ਆ। ਕਿਉਂਕਿ ਇਹ ਬਾਈ ਜੀ ਨੇ, ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਟਰੈਕਟਰ 5 ਤੋਂ 5.5 ਦੇ ਕਰੀਬ ਖਰੀਦਿਆਗਾ, ਪਰ ਲੇਕਿਨ ਇਸ ਦੇ ਹਿੱਸੇ ਦੇ ਵਿੱਚੋਂ ਬਹੁਤ ਜ਼ਿਆਦਾ ਆਵਾਜ਼ ਆਉਂਦੀ ਆ, ਬ੍ਰੇਕ ਨੱਪੇ ਤੇ ਵੀ ਆ ਰਹੀ ਆ ਤੇ ਉਦਾਂ ਵੀ ਆ ਰਹੀ ਆ। ਸੋ ਟਰੈਕਟਰ ਨੂੰ ਕਰਦੇ ਆ ਵਾਸ਼, ਵਾਸ਼ ਕਰਨ ਤੋਂ ਬਾਅਦ ਆਪਾਂ ਇਹਨੂੰ ਖੋਲਦੇ ਆ। ਠੀਕ ਆ ਜੀ, ਬਾਕੀ ਵੀਡੀਓ ਨਾਲ ਜੁੜ ਰਹੋ। ਬਾਕੀ ਤੁਹਾਨੂੰ ਮੋਟਾ-ਮੋਟਾ ਜਾਣਕਾਰੀ ਦੇ ਦੇ ਆਪਾਂ ਕੀ ਕੀ ਖੋਲਾਂਗੇ ਹੁਣ ਇਸ ਤੋਂ ਬਾਅਦ। ਇਸ ਤੋਂ ਬਾਅਦ ਇਹਦਾ ਖੋਲਾਂਗੇ ਆਪਾਂ ਦੋਨੇ ਰੇਅਰ ਵੀਲ, ਲਿਫਟ ਟਾਪਾ, ਪਿੱਛੇ ਕਰਾਊਨ ਪਿੰਨ ਦੀ ਚੈਕਿੰਗ ਹੋਊਗੀ, ਬੁੱਲ ਪਿੰਨ ਸ਼ਾਫਟਾਂ ਦੀ ਚੈਕਿੰਗ ਹੋਊਗੀ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਗੇਅਰ, ਕਲੱਚ ਸਾਰਾ ਆਲ ਓਵਰ ਚੈੱਕਅਪ ਕਰਨਾ ਟਰੈਕਟਰ ਦਾ, ਚਾਹੇ ਸਮਾਨ ਪਵੇ ਚਾਹੇ ਨਾ ਪਵੇ। ਕਿਉਂਕਿ ਬਾਈ ਜੀ ਦਾ ਕਹਿਣਾ ਵੀ ਆਪਾਂ ਇੱਕ ਵਾਰੀ ਟਰੈਕਟਰ ਦਾ ਜਿਹੜਾ ਚੈੱਕਅਪ ਸਾਰਾ ਕਰਨਾਗਾ, ਚਾਹੇ ਇਹਦੇ ਵਿੱਚ ਪਾਰਟ ਪਵੇ ਚਾਹੇ ਨਾ ਪਵੇ, ਸਾਰਾ ਆਲ ਓਵਰ ਚੈੱਕਅਪ ਕਰਕੇ ਤੁਸੀਂ ਇਹਨੂੰ ਜਿਹੜਾ ਰਿਪੇਅਰ ਕਰ ਦਿਓ, ਹਨਾ। ਤੇ ਲੱਗਿਆ ਜੀ ਖੋਲਣ, ਬਾਕੀ ਖੋਲ ਕੇ ਤੇ ਤੁਹਾਨੂੰ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕੀ ਇਹਦੇ ਵਿੱਚ ਪਾਰਟ ਪੈਂਦਾਗਾ, ਕਿਹੜਾ ਪਾਰਟ ਇਹਦੇ ਵਿੱਚ ਖਰਾਬ ਨਿਕਲਦਾ। ਤੇ ਜੁੜ ਰਹੇ ਵੀਡੀਓ ਦੇ ਨਾਲ, ਠੀਕ ਹੈ ਜੀ। ਆਓ ਕਰਦੇ ਹਾਂ ਕੰਮ ਸਟਾਰਟ। ਬਾਕੀ ਸ਼ਾਟ ਲੈ ਲਾ ਇੱਧਰ।
ਸੋ ਦੋਸਤੋ, ਬਾਕੀ ਹਿੱਸਾ ਆਪਣਾ ਖੁੱਲੀ ਜਾਂਦਾ ਤੇ ਵੇਖਿਆ ਤੇ ਇਹਦੇ ਵਿੱਚ ਬੋਲ ਪਿਨ ਸ਼ਾਫਟਾਂ ਤੇ ਆਪਣੇ ਜਿਹੜੇ ਗੇਅਰ ਆ ਵੱਡੇ, ਇਹ ਦਾਗੀ ਹੈਗੇ। ਤੇ ਇੱਕ ਕਰਾਊਨ ਪਿੰਨ ਦੇ ਵਿੱਚ ਵੀ ਬਹੁਤ ਜ਼ਿਆਦਾ ਆਊਟ ਚੱਲਿਆ ਵਾ ਕਰਾਊਨ ਪਿੰਨ। ਤੇ ਚਲੋ ਬਾਕੀ ਖੋਲ ਕੇ ਆਪਾਂ ਚੈੱਕਅਪ ਕਰਦੇ ਹਾਂ ਇਹਦਾ ਤੇ ਸਾਰਾ ਦਿਖਾਵਾਂਗੇ ਤੁਹਾਨੂੰ, ਹਨਾ। ਬਾਕੀ ਐਕਸਲ ਵੀ ਆਪਾਂ ਖੋਲਦੇ ਹਾਂ ਤੇ ਬੈਰਿੰਗ ਵਗੈਰਾ ਆਪਾਂ ਚੈੱਕਅਪ ਕਰਨੇ ਆ, ਠੀਕ ਹੈ। ਸੋ ਦੋਸਤੋ, ਖੁੱਲਣ ਤੋਂ ਬਾਅਦ ਟਰੈਕਟਰ ਦਾ ਜਿਹੜਾ ਪਾਰਟਸ ਸੀ ਆਪਾਂ ਗੇਅਰ ਦਾ ਸਾਰਾ ਵਾਸ਼ ਕਰਤਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਆਪਣਾ ਇੱਧਰ ਕਲੱਚ ਪਲੇਟ ਦਾ ਦੇਖੋ ਧੂੰਆਂ ਨਿਕਲਿਆ ਹੋਇਆਗਾ, ਆ ਕਰੋ ਚੈੱਕ। ਆ ਦੇਖੋ, ਕਲੱਚ ਪਲੇਟ ਬਿਲਕੁਲ ਖਤਮ ਹੋ ਚੁੱਕੀ ਹੈ, ਹਨਾ। ਤੇ ਕਲੱਚ ਪਲੇਟ ਇਹਦੇ ਵਿੱਚ ਪਹਿਲਾਂ ਦੇਸੀ ਯੂਜ਼ ਹੋਈ ਵੀ ਆ, ਕਿਉਂਕਿ ਕਲੱਚ ਆਲਰੇਡੀ ਇਸ ਟਰੈਕਟਰ ਦਾ ਜਿਹੜਾ ਹੋਇਆ ਵਾ ਪਹਿਲਾਂ। ਸੋ ਹੁਣ ਆਪਾਂ ਇਹਦੇ ਵਿੱਚ ਕਲੱਚ ਜਿਹੜਾ ਓਕੇ ਕਰਾਂਗੇ, ਨਵੇਂ ਮਾਡਲ ਵਾਂਗੂ ਬਣਾਵਾਂਗੇ। ਨਵੇਂ ਮਾਡਲ ਦਾ ਕਹਿਣ ਦਾ ਮਤਲਬ ਕਲੱਚ ਪਲੇਟ ਜਿਹੜੀ ਹੈ ਜੈਨੂਇਨ ਯੂਜ਼ ਕਰਾਂਗੇ, ਜਿਹੜੀ ਕਿ ਕੰਪਨੀ ਵੱਲੋਂ ਆਉਂਦੀ ਸੀਗੀ। ਤੇ ਇੱਧਰ ਜਿਹੜੀ ਪ੍ਰੈਸ਼ਰ ਪਲੇਟ ਆਪਣੀ, ਇਹ ਵੀ ਇਹਦੇ ਵਿੱਚ 12 ਨਟਾਂ ਵਾਲੀ ਫਿੱਟ ਕਰਾਂਗੇ ਆਪਾਂ, ਸੋਨਾਲੀਕਾ ਵਾਲੀ ਹੈਵੀ, ਕਿਉਂਕਿ ਇਹ ਜਿਹੜੀ 6 ਨਟਾਂ ਇਹਦੇ ਵਿੱਚ ਜਿਹੜੀ ਪ੍ਰੈਸ਼ਰ ਪਲੇਟ ਆਪਾਂ ਇਹ ਵੀ ਹੁਣ 12 ਨਟਾਂ ਵਾਲੀ ਯੂਜ਼ ਕਰਾਂਗੇ। ਉਹਦਾ ਕਾਰਨ ਵੀ ਮੈਂ ਤੁਹਾਨੂੰ ਦੱਸ ਦਿਆਂ, ਕਿਉਂਕਿ ਜਿਹੜੀ 6 ਨਟਾਂ ਵਾਲੀ ਪ੍ਰੈਸ਼ਰ ਪਲੇਟ ਆਈ ਸੀਗੀ, ਇਹ ਸਵਰਾਜ ਕੰਪਨੀ ਵੱਲੋਂ ਆਈ ਸੀ, ਪਰ ਲੇਕਿਨ ਇਹ 12 ਨਟਾਂ ਵਾਲੀ ਪ੍ਰੈਸ਼ਰ ਪਲੇਟ ਨਾਲੋਂ ਹਲਕੀ ਹੁੰਦੀ ਆ। ਸਪੋਜ਼ ਕਰੋ ਕੱਲ੍ਹ ਨੂੰ ਆਪਾਂ ਇਸ ਟਰੈਕਟਰ ਦਾ ਜਿਹੜਾ ਇੰਜਨ 963 ਦਾ ਬਣਾਤਾ, ਤਾਂ ਜਿਹੜੀ ਇਹ ਪ੍ਰੈਸ਼ਰ ਪਲੇਟ ਚੱਲ ਤਾਂ ਜਾਊਗੀ, ਪਰ ਲੇਕਿਨ ਇਸ ਪ੍ਰੈਸ਼ਰ ਪਲੇਟ ਦਾ ਜਿਹੜਾ ਉਨੀ ਝਾਲ ਨਹੀਂ ਝੱਲਦੀ, ਹਨਾ, ਬੋਲਟ ਵਗੈਰਾ ਟੁੱਟ ਜਾਂਦੇ ਆ, ਕਿਉਂਕਿ 6 ਬੋਲਟ ਤੇ ਕਿੱਥੇ 12 ਬੋਲਟ, ਹਨਾ। ਸੋ ਆਪਾਂ ਇਹ ਵੀ 12 ਬੋਲਟਾਂ ਵਾਲੀ ਇਹਦੇ ਵਿੱਚ ਫਿੱਟ ਕਰਾਂਗੇ। ਕਹਿਣ ਦਾ ਮੇਰਾ ਮਤਲਬ ਆ, ਬਾਈ ਜੀ ਦਾ ਕਹਿਣਾ ਵੀ ਪਿਛਲੇ ਹਿੱਸੇ ਦਾ ਗੇਅਰ ਦਾ ਜਿਹੜਾ ਕੰਮ ਆ, ਇਹੋ ਜਿਹਾ ਬਣਾ ਦਿਓ ਵੀ ਮੰਨ ਲਓ ਕੱਲ ਨੂੰ ਤਾਂ ਸਾਨੂੰ ਇੰਜਨ ਕਰਨ ਦੀ ਜ਼ਰੂਰਤ ਪਵੇ ਤੇ ਕੱਲਾ ਇੰਜਨ ਹੀ ਰਿਪੇਅਰ ਹੋਵੇ, ਹੋਰ ਟਰੈਕਟਰ ਦੇ ਵਿੱਚ ਕੋਈ ਦਿੱਕਤ ਨਾ ਆਵੇ, ਹਨਾ। ਤੇ ਚਲੋ ਬਾਕੀ ਜੁੜ ਰਹੇ ਵੀਡੀਓ ਦੇ ਨਾਲ ਤੇ ਬਾਕੀ ਕਰਦੇ ਆਪਾਂ, ਹਨਾ, ਅਗਲਾ ਕੰਮ ਇਹਦਾ। ਸੋ ਦੋਸਤੋ, ਆਏ ਸੀ ਆਪਾਂ ਇੱਧਰ ਕੋਟਕਪੂਰੇ ਤੇ ਕਿਉਂਕਿ ਜਿਹੜਾ ਆਪਾਂ ਸਵਰਾਜ ਟਰੈਕਟਰ ਬਾਈ ਦਾ ਕਰ ਰਹੇ ਹਾਂ ਤਿਆਰ ਬਟਾਲੇ ਵਾਲੇ ਦਾ, ਹਨਾ, ਉਹਦੇ ਵਿੱਚ ਇੱਕ ਤਾਂ ਆਪਾਂ ਗੇਅਰ ਲੀਵਰ ਦੀ ਆ ਪੈਨਲ ਲਾਉਣੀ ਸੀਗੀ, ਬਾਕੀ 3 ਸਪੀਡ ਵਾਲਾ ਆਪਾਂ ਜਿਹੜਾ ਇਹਦੇ ਗੇਅਰ ਲਾ ਰਹੇ ਆ, ਉਹਦੀ ਸ਼ਾਫਟਾਂ ਵਗੈਰਾ ਦਾ ਆਪਾਂ ਨੂੰ ਕੰਮ ਕਰਾਉਣਾ ਪੈਣਾ ਸੀ। ਇੱਧਰ ਆਏ ਸੀ ਬਾਈ ਕੋਲੇ ਆਪਾਂ। ਬਾਕੀ ਪਿਨੀਅਨ, ਕਰਾਊਨ ਪਿਨੀਅਨ ਆਪਾਂ ਇਹਦੇ ਵਿੱਚ ਸਵਰਾਜ ਦਾ ਜੈਨੂਅਨ ਬਣਾ ਪਾਇਆਗਾ। ਇਹਦੇ ਵਿੱਚ ਆਪਾਂ ਜਿਹੜਾ ਬੈਰਿੰਗ ਆ ਫਿਟਿੰਗ ਕਰਾਉਣ ਲਈ ਇਹ ਬਾਈ ਕੋਲੇ ਲੈ ਕੇ ਆਏ ਆਪਾਂ, ਹਨਾ। ਬਾਕੀ ਜਿਹੜਾ ਕੁਰੂਕਸ਼ੇਤਰ ਵਾਲੇ ਭਰਾ ਦਾ ਇੰਜਨ ਸੀਗਾ ਜਿਹੜਾ, ਉਹ ਖਰਾਬ ਤੇ ਆਪਾਂ ਪਹੁੰਚਦਾ ਕਰਤਾ। ਤੇ ਆ ਤੁਸੀਂ ਚੈੱਕ ਕਰ ਸਕਦੇ ਹੋ। ਲਓ। ਸੋ ਦੋਸਤੋ, ਇਸ ਟਰੈਕਟਰ ਦਾ ਖੁੱਲਣ ਤੋਂ ਬਾਅਦ ਆਪਾਂ ਪਾਰਟਸ ਵੀ ਵਾਸ਼ ਕਰ ਲਿਆ ਸੀਗਾ, ਸਾਰਾ ਓਕੇ ਦੀ ਰਿਪੋਰਟ ਹੋ ਗਿਆ ਸੀਗਾ। ਸੋ ਅੱਜ ਜਿਹੜਾ ਇਸ ਟਰੈਕਟਰ ਦਾ ਜਿਹੜਾ ਪਾਰਟ ਆਇਆ ਤੇ ਤੁਹਾਨੂੰ ਦਿਖਾਉਂਦੇ ਆਪਾਂ। ਬਾਕੀ ਜਿਵੇਂ ਜਿਵੇਂ ਫਿਟਿੰਗ ਹੋਈ ਗਈ, ਫਿਟਿੰਗ ਵੀ ਦਿਖਾਈ ਜਾਊਗੀ ਨਾਲ ਨਾਲ, ਤੇ ਜਿਹੜਾ ਆਪਾਂ ਇਸ ਟਰੈਕਟਰ ਦੇ ਵਿੱਚ ਪਾਰਟ ਫਿੱਟ ਕਰਾਂਗੇ ਉਹ ਵੀ ਤੁਹਾਨੂੰ ਸਾਰਾ ਦਿਖਾਇਆ ਜਾਊਗਾ, ਠੀਕ ਹੈ। ਆਓ ਪਹਿਲਾਂ ਪਾਰਟ ਦੀ ਗੱਲ ਕਰਦੇ ਹਾਂ। ਪਾਰਟ ਇਹਦੇ ਵਿੱਚ ਆਪਾਂ ਜਿਹੜਾ ਯੂਜ਼ ਕਰਨਾ, ਇੱਧਰ ਆਪਣੇ ਬੁੱਲ ਗੇਅਰ ਆ ਗਏ, ਠੀਕ ਹੈ। ਬੁੱਲ ਗੇਅਰ ਇਹਦੇ ਵਿੱਚ ਟਿਮਟ ਕੰਪਨੀ ਦੇ ਯੂਜ਼ ਕਰ ਰਹੇ ਹਾਂ, ਜੋ ਕਿ ਵਾਈਟ ਡੱਬੇ ਦੇ ਵਿੱਚ ਆਉਂਦੇ ਆ। ਕਰਾਊਨ ਪਿੰਨ ਇਹਦੇ ਵਿੱਚ ਆਪਾਂ ਸਵਰਾਜ ਦਾ ਜੈਨੂਅਨ ਕੰਪਨੀ ਦਾ ਫਿਟਿੰਗ ਕਰ ਰਹੇ ਹਾਂ, ਬਿਲਕੁਲ ਜੈਨੂਅਨ। ਤੇ ਬੁੱਲ ਪਿੰਨ ਸ਼ਾਫਟਾਂ ਇਹਦੇ ਵਿੱਚ ਇਹ ਵੀ ਟਿਮਟ ਕੰਪਨੀ ਦੀਆਂ ਆਪਾਂ ਯੂਜ਼ ਕਰਾਂਗੇ, ਤੁਹਾਨੂੰ ਦਿਖਾ ਦਿੰਨੇ ਆਪਾਂ ਕੱਢ ਕੇ, ਕਿਉਂਕਿ ਟਿਮਟ ਕੰਪਨੀ ਦਾ ਜਿਹੜਾ ਬੁੱਲ ਪਿੰਨ ਸ਼ਾਫਟ ਹੁੰਦੀ ਆ, ਇਹ ਕੰਪਨੀ ਦੇ ਟਰੈਕਟਰ ਦੇ ਜਿਹੜੀ ਵਿੱਚੋਂ ਕੱਢਦੇ ਆ ਆਪਾਂ, ਉਹਦੇ ਵਿੱਚ ਵੀ ਉਹ ਮੇਲ ਖਾਂਦੀ ਆ ਬਿਲਕੁਲ। ਇਸ ਕਾਰਨ ਕਰਕੇ ਆਪਾਂ ਇਹ ਜਿਹੜੀ ਇਹ ਯੂਜ਼ ਕਰਦੇ ਆ। ਬਾਕੀ ਰੇਟ ਦਾ ਬੜਾ ਫਰਕ ਹੈ ਇਹਦਾ। ਹੁਣ ਕਿੱਥੇ ਤੋਂ ਦੀ 6-7 ਹਜ਼ਾਰ ਰੁਪਏ ਦੀ ਇੱਕ ਸ਼ਾਫਟ ਆ, ਕਿੱਥੇ 5-6 ਹਜ਼ਾਰ ਰੁਪਏ ਦੀਆਂ ਦੋਨੋਂ ਸ਼ਾਫਟਾਂ ਆਪਣੀਆਂ ਪੈ ਜਾਂਦੀਆਂ, ਠੀਕ ਹੈ। ਆ ਕਰੋ ਚੈੱਕ, ਬਿਲਕੁਲ ਕੰਪਨੀ ਦੀ ਤਰ੍ਹਾਂ ਫਿਨਿਸ਼ਿੰਗ ਹੁੰਦੀ ਇਹਦੀ। ਕੋਈ ਇਹਦੇ ਵਿੱਚ ਯਾਰ ਲਾਂਭੇ ਵਾਲਾ ਕੰਮ ਨਹੀਂ, ਕਿਉਂਕਿ ਜਿੰਨੇ ਮੈਂ ਟਰੈਕਟਰ ਮੋਡੀਫਾਈ ਕਰ ਰਿਹਾਗਾ ਆਲਮੋਸਟ ਸਾਰਿਆਂ ਦੇ ਵਿੱਚ ਜਿਹੜੀ ਇਹ ਸ਼ਾਫਟ ਹੀ ਆਪਾਂ ਯੂਜ਼ ਕਰ ਰਹੇ ਹਾਂ ਤੇ ਵਧੀਆ ਚੱਲਦੀ ਆ। ਭਲਾਂ ਦੇ 18 ਦੇ ਟਾਇਰਾਂ ਦੇ ਵਿੱਚ ਯੂਜ਼ ਕਰਾ ਲਿਓ ਤੇ ਸ਼ਾਫਟ ਜਿਹੜੀ ਖਰਾਬ ਨਹੀਂ ਹੁੰਦੀ। ਬਾਕੀ ਟਾਈਮ ਹਰ ਚੀਜ਼ ਦਾ ਹੁੰਦਾ ਹਨਾ, ਖਰਾਬ ਹੋਣ ਦਾ ਵੀ ਹੁੰਦਾਗਾ। ਜਿਵੇਂ ਕਿ ਹੁਣ ਆਪਾਂ ਇਹਦੇ ਵਿੱਚ ਜੈਨੂਅਨ ਸ਼ਾਫਟਾਂ ਕੱਢੀਆਂ ਜਿਹੜੀਆਂ ਕੰਪਨੀਆਂ ਸੀਗੀਆਂ, ਹੁਣ 18 ਮਾਡਲ ਟਰੈਕਟਰ ਦੇ 5-6 ਸਾਲ ਦੇ ਵਿੱਚ ਤਾਂ ਉਹ ਵੀ ਦਾਗੀ ਹੋਊਗੀਆਂ, ਤੇ 5-6 ਸਾਲ ਇਹ ਵੀ ਨਹੀਂ ਜਾਂਦੀਆਂ ਕਿਤੇ, ਤੇ ਫਿਰ ਆਪਾਂ ਵੱਧ ਪੈਸੇ ਕਿਹੜੀ ਗੱਲੋਂ ਲਾਈਏ ਹਨਾ। ਇਸ ਕਾਰਨ ਕਰਕੇ ਆਪਾਂ ਇਹਦੇ ਵਿੱਚ ਜਿਹੜੀਆਂ ਸ਼ਾਫਟਾਂ ਟਿਮਟ ਕੰਪਨੀ ਦੀਆਂ ਯੂਜ਼ ਕਰ ਰਹੇ ਹਾਂ। ਕਰਾਊਨ ਪਿਨੀਅਨ ਇਹਦੇ ਵਿੱਚ ਜੈਨੂਅਨ ਯੂਜ਼ ਹੋਊਗਾ, ਕਿਉਂਕਿ ਕਰਾਊਨ ਪਿਨੀਅਨ ਤੇ ਸਭ ਤੋਂ ਜ਼ਿਆਦਾ ਲੋਡ ਆਉਂਦਾ, ਜਾਂ GNA ਦਾ ਯੂਜ਼ ਕਰਦੇ ਹਾਂ ਆਪਾਂ ਜਾਂ ਜੈਨੂਅਨ ਸਵਰਾਜ ਦਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਜਿਹੜੇ ਬੁੱਲ ਗੇਅਰ ਆ ਉਹ ਇਹਦੇ ਨਾਲ ਮੇਲ ਖਾਂਦੇ, ਜਿਹੜੇ ਟਿਮਟ ਕੰਪਨੀ ਦੀ ਵੱਲ ਬਣਾਉਂਦੀ ਆ, ਉਹ ਆਪਾਂ ਬੁੱਲ ਗੇਅਰ ਇਹਦੇ ਯੂਜ਼ ਕੀਤੇ ਆ, ਠੀਕ ਹੈ। ਬਾਕੀ ਆਲ ਓਵਰ ਬੈਰਿੰਗ ਕਰੋ ਚੈੱਕ, ਜਿਹੜੇ ਕਿ ਪਿਛਲੇ ਹਿੱਸੇ ਦੇ ਵਿੱਚ ਖਰਾਬ ਸੀ ਇਹਦੇ ਸਾਰੇ ਟੋਟਲ ਨਵੇਂ ਪਾਏ ਆ, ਤੇ ਉਹ ਵੀ ਸਾਰੇ ਜੈਨੂਅਨ ਸਵਰਾਜ ਦੇ ਏਜੰਸੀ ਦੇ ਵਿੱਚੋਂ ਲੈ ਕੇ ਆਂਦੇ ਆਪਾਂ ਸਾਰੇ, ਠੀਕ ਹੈ। ਬਾਕੀ ਇਹਦੇ ਵਿੱਚ ਕ੍ਰਾਸ ਆ ਜਿਹੜਾ ਕਰਾਊਨ ਪਿਨੀਅਨ ਵਾਲਾ, ਇਹ ਵੀ ਆਪਾਂ ਇਹਦੇ ਵਿੱਚ ਸਵਰਾਜ ਦਾ ਜੈਨੂਅਨ ਫਿੱਟ ਕੀਤਾ, ਠੀਕ ਹੈ, ਕਿਉਂਕਿ ਜਿਹਨੂੰ ਕਿ ਸਟਾਰ ਵਾਲਾ ਕ੍ਰਾਸ ਕਹਿ ਜਾਂਦੇ ਆ। ਆ ਕਰੋ ਜੀ, ਇਹ ਵੀ ਜੈਨੂਅਨ ਆਪਾਂ ਸਵਰਾਜ ਦਾ ਜਿਹੜਾ ਇਹਦੇ ਵਿੱਚ ਫਿਟਿੰਗ ਕਰ ਰਹੇ ਹਾਂ, ਠੀਕ ਹੈ, ਜਿਹੜਾ ਕਿ ਬਲੈਕ ਕਲਰ ਦਾ ਆਉਂਦਾਗਾ। ਸੀਲਾਂ ਲੈ ਲਓ, ਸੀਲਾਂ ਵੀ ਆਪਾਂ ਇਹਦੇ ਵਿੱਚ ਜੈਨੂਅਨ ਪੈਕਿੰਗ ਬੰਦ ਬਿਲਕੁਲ ਕੰਪਨੀ ਦੀ ਆਪਾਂ ਫਿੱਟ ਕਰ ਰਹੇ ਹਾਂ ਇਹਦੇ ਵਿੱਚ। ਬ੍ਰੇਕ ਲੈਦਰ ਆਇਲ ਵਾਲੇ ਇਹ ਕਿੱਟ ਆਪਾਂ ਇਹਦੇ ਵਿੱਚ ਸੋਨਾਲੀਕਾ ਦੀ ਯੂਜ਼ ਕਰ ਰਹੇ ਹਾਂ, ਕਿਉਂਕਿ ਜੇ ਇੱਥੇ ਆਪਾਂ ਸਵਰਾਜ ਦੇ ਪੈਕਿੰਗ ਦੇ ਲੈਦਰ ਲਾਈਏ ਤਾਂ ਉਹ ਥੋੜੇ ਜਿਹੇ ਕੋਸਟਲੀ ਪੈਂਦੇ ਆ, ਜਿਸ ਕਾਰਨ ਕਰਕੇ ਆਪਾਂ ਸਵਰਾਜ ਦੀ ਪੈਕਿੰਗ ਵਾਲੇ ਜਿਹੜੇ ਕਿੱਟਾਂ ਯੂਜ਼ ਕਰ ਰਹੇ ਹਾਂ, ਜੈਨੂਅਨ ਹੁੰਦੀਆਂ ਇਹ ਵੀ, ਠੀਕ ਹੈ।
ਤੇ ਬ੍ਰੇਕ ਬਰੂਕ ਨਹੀਂ ਆਵਾਜ਼ ਕਰਦੇ ਇਹਨਾਂ ਨਾਲ, ਠੀਕ ਹੈ। ਤੇ ਸੋ ਲੱਗੇ ਆ ਜੀ ਇਸ ਤੋਂ ਬਾਅਦ ਆਪਾਂ ਦੀ ਜਿਹੜੀ ਬੈਕ ਹਿੱਸੇ ਦੀ ਫਿਟਿੰਗ ਕਰਨ। ਤੇ ਬੈਕ ਹਿੱਸਾ ਬਿਲਕੁਲ ਆਪਣਾ ਵਾਸ਼ ਹੋ ਗਿਆ ਆ, ਤੁਸੀਂ ਸਫਾਈ ਵਿਚਲੇ ਪਾਸੇ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਓਕੇ ਦੀ ਰਿਪੋਰਟ ਆ। ਲੱਗਿਆ ਹੁਣ ਇਹਦਾ ਆਪਾਂ ਪਿਨੀਅਨ ਫਿੱਟ ਕਰਨ, ਕਰਾਊਨ ਫਿੱਟ ਕਰਨ, ਠੀਕ ਹੈ, ਤੇ ਐਕਸਲ ਵਗੈਰਾ ਦੀ ਫਿਟਿੰਗ ਕਰਨ, ਤੇ ਸਾਰੀ ਫਿਟਿੰਗ ਤੁਹਾਨੂੰ ਦਿਖਾਈ ਜਾਊਗੀ, ਤੇ ਜੁੜੇ ਰਹੋ ਵਲੌਗ ਦੇ ਨਾਲ, ਠੀਕ ਹੈ। ਆਓ ਕਰਦੇ ਹਾਂ ਫਿੱਟ ਆਪਾਂ। ਇਹਦੇ ਵਿੱਚ ਜਿਹੜੇ ਚਿਕਨਟ ਆਪਣੇ ਖਰਾਬ ਸੀਗੇ, ਆ ਦੇਖੋ, ਤੇ ਇਹਦੀ ਚੂੜੀ ਖਰਾਬ ਸੀਗੀ, ਇਸ ਕਾਰਨ ਕਰਕੇ ਵੀ ਆਪਾਂ ਸਵਰਾਜ ਦੇ ਜੈਨੂਅਨ ਪਾ ਰਹੇ ਹਾਂ। ਕਰੋ ਚੈੱਕ, ਜਿਹੜੇ ਕਿ ਆਪਾਂ ਨੂੰ ਆ ਪੈਕਿੰਗ ਦੇ ਵਿੱਚੋਂ ਹਾਸਲ ਹੋਏ ਆ, ਠੀਕ ਹੈ ਜੀ। ਤੇ ਲੱਗਿਆ ਫਿੱਟ ਕਰਨ, ਤੇ ਜੁੜ ਰਹੇ ਵੀਡੀਓ ਦੇ ਨਾਲ। ਸੋ ਆਪਣਾ ਪਿਨੀਅਨ ਫਿਟਿੰਗ ਹੋ ਗਿਆ। ਬਾਕੀ ਪਿਨੀਅਨ ਆਪਣਾ ਬਿਲਕੁਲ ਈਜ਼ੀ ਰਿਮੂਵ ਹੋਣਾ ਚਾਹੀਦਾ। ਕਰੋ ਚੈੱਕ, ਇਹਦੇ ਵਿੱਚ ਪਲੇ ਵੀ ਨਹੀਂ ਹੋਣੀ ਚਾਹੀਦੀ ਤੇ ਘੁੰਮਣਾ ਵੀ ਬਿਲਕੁਲ ਫ੍ਰੀ ਚਾਹੀਦਾ ਇਦਾਂ। ਇਸ ਮੁਤਾਬਕ ਤੁਹਾਡੀ ਜਿਹੜੀ ਸਹੀ ਫਿਟਿੰਗ ਮੰਨੀ ਜਾਊਗੀ ਪਿਨੀਅਨ ਦੀ ਸਵਰਾਜ ਟਰੈਕਟਰ ਦੇ ਵਿੱਚ। ਬਾਕੀ ਇਹਦੇ ਵਿੱਚ ਜਿਹੜਾ ਬੈਰਿੰਗ ਆਪਾਂ ਫਿੱਟ ਕਰਵਾ ਕੇ ਲਿਆਏ ਕੋਟਕਪੂਰੇ ਤੋਂ, ਆ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੀ ਕਿ 3 ਸਪੀਡ ਸ਼ਾਫਟ ਲੱਗਣੀ ਵਿੱਚ ਇਹਦੇ ਆਪਾਂ, ਠੀਕ ਹੈ। ਤੇ ਲੱਗਿਆ ਫਿੱਟ ਕਰਨ, ਜੁੜ ਰਹੇ ਵੀਡੀਓ ਦੇ ਨਾਲ, ਠੀਕ ਹੈ। ਬਾਕੀ ਜਿਹੜੇ ਇਹਦੇ ਵਿੱਚ ਪਿਨੀਅਨ ਲੌਕ ਫਿੱਟ ਕਰ ਰਹੇ ਆ, ਉਹ ਆਪਾਂ ਸੋਨਾਲੀਕਾ ਦੇ ਕਰ ਰਹੇ ਆ। ਹੁਣ ਤੁਸੀਂ ਕਹੋਗੇ ਸੋਨਾਲੀਕਾ ਦੇ ਕਿਉਂ ਕੀਤੇ ਆ? ਹੁਣ ਆਹ ਦੇਖੋ, ਜਿਹੜੇ ਸਵਰਾਜ ਦੇ ਆਉਂਦੇ ਆ ਬਹੁਤ ਮਾੜੇ ਲੌਕ ਆਉਂਦੇ ਆ, ਤੇ ਇੱਥੇ ਸੋਨਾਲੀਕਾ ਦੇ ਦੇਖੋ ਕਿੰਨੇ ਮੋਟੇ ਲੌਕ ਆ। ਸੋਨਾਲੀਕਾ ਦੇ ਮੋਟੇ ਲੌਕ ਆ, ਸਵਰਾਜ ਦੇ ਬਿਲਕੁਲ ਮਾੜੇ ਲੌਕ ਆ, ਜਿਸ ਕਾਰਨ ਕਰਕੇ ਆਪਾਂ ਸੋਨਾਲੀਕਾ ਵਾਲੇ ਜਿਹੜੇ ਕਰਾਉਣ ਵਾਲੇ ਲੌਕ ਇਹਦੇ ਵਿੱਚ ਫਿੱਟ ਕਰ ਰਹੇ ਹਾਂ, ਠੀਕ ਆ। ਇਹ 8 ਪੀਸ ਪੈਣਗੇ ਆਪਣੇ, ਆਹ ਪੈਕਿੰਗ ਦੇ ਵਿੱਚੋਂ ਹਾਸਲ ਹੋਏ ਆ ਜੈਨੂਅਨ ਦੇ ਵਿੱਚੋਂ, ਠੀਕ ਹੈ। ਕੋਈ ਲੋਕਲ ਲੌਕ ਵੀ ਨਹੀਂ ਆਪਣੇ, ਇਹ ਕਹੀਏ ਯਾਰ ਦੇਸੀ ਲੌਕ ਪਾਤੇ ਇਹਨਾਂ ਨੇ, ਹਨਾ। ਲਓ ਜੀ, ਆਹ ਲਓ, ਠੀਕ ਹੈ, ਜੈਨੂਅਨ। ਤੇ ਬਾਕੀ ਇਹਦੇ ਵਿੱਚ ਕਰਾਊਨ ਪਿਨੀਅਨ ਜਿਹੜਾ ਆਪਣਾ, ਇਹ ਵੀ ਜੈਨੂਅਨ ਸਵਰਾਜ ਦਾ। ਪਿਨੀਅਨ ਆਪਾਂ ਪਹਿਲਾਂ ਕੱਢ ਲਿਆ ਸੀਗਾ। ਆ ਕਰਾਊਨ ਵੇਖੋ, ਸਵਰਾਜ ਦੀ ਪੈਕਿੰਗ ਦੇ ਵਿੱਚ ਆ। ਮੈਂ ਕਈ ਕਹਿੰਦੇ ਆ ਡੱਬਾ ਹੀ ਤੂੰ ਸਵਰਾਜ ਦਾ ਦਿਖਾਈ ਜਾਂਦਾ। ਆ ਦੇਖੋ, ਪੈਕਿੰਗ ਵੀ ਸਵਰਾਜ ਦੀ ਆ। ਲਓ।
ਲਓ ਜੀ। ਸੋ ਇਹਦੇ ਵਿੱਚ ਜਿਹੜੀ ਸਟਾਰ ਕਿੱਟ ਆ, ਬਿਲਕੁਲ ਓਕੇ ਦੀ ਰਿਪੋਰਟ ਪਈ ਆ। ਇਹਦੇ ਵਿੱਚ ਜਿਹੜਾ ਚਮਟਾ, ਇਹ ਬਿਲਕੁਲ ਨਵਾਂ ਪਾਇਆ ਆਪਾਂ ਸਵਰਾਜ ਕੰਪਨੀ ਦਾ, ਜਿਹਦੀ ਲਿਸਟ ਆ 1300, 1350 ਦੇ ਕਰੀਬ। ਤੇ ਇਹਦੇ ਵਿੱਚ ਸਟਾਰ ਵਾਸ਼ਲਾਂ ਜਿਹੜੀਆਂ ਇਹ ਕੰਪਨੀ ਦਾ ਯੂਜ਼ ਕਰ ਰਹੇ ਆ ਸਵਰਾਜ ਦੀਆਂ ਜੈਨੂਅਨ। ਕਰੋ ਚੈੱਕ, ਆ ਦੇਖੋ। ਲੱਗਿਆ ਫਿੱਟ ਕਰਨ, ਬਾਕੀ ਬੈਰਿੰਗ ਬੂਰਿੰਗ ਆਪਾਂ ਕੱਢਤੇ ਇਹਦੇ ਤੇ ਬੈਰਿੰਗ ਆਪਾਂ ਇਹਦੇ ਵਿੱਚ ਜੈਨੂਅਨ ਫਿਟਿੰਗ ਕਰਾਂਗੇ, ਠੀਕ ਹੈ। ਤੇ ਕਰਾਊਨ ਵੀਲ ਆਪਣਾ ਉਧਰ ਫਿੱਟ ਹੋ ਗਿਆ ਤੇ ਪਿੰਨੀਅਨ ਵੀ ਆਪਣਾ ਫਿਟਿੰਗ ਹੋ ਗਿਆ। ਤੇ ਐਕਸਲ ਦਿਖਾ ਦਈਏ, ਐਕਸਲ ਵੀ ਆਪਣੇ ਸੀਲਾਂ ਵਗੈਰਾ ਪਾ ਕੇ ਫਿਟਿੰਗ ਹੋਈ ਜਾਂਦੇ ਆ। ਆ ਕਰੋ ਚੈੱਕ, ਐਕਸਲ ਵਗੈਰਾ ਦੇ ਆਪਾਂ ਸੀਟਾਂ ਸੂਟਾਂ ਲਵਾਤੀਆਂ ਮਾਲ ਭਰਾ ਕੇ। ਆ ਕਰੋ ਚੈੱਕ, ਸੀਟਾਂ ਵਗੈਰਾ ਮਾਲ ਭਰਾ ਕੇ ਓਕੇ ਦੀ ਰਿਪੋਰਟ ਕਰਾ ਕੇ ਤੇ ਹੁਣ ਲੱਗੇ ਆ ਇਹਦੇ ਵਿੱਚ ਆਪਾਂ ਐਕਸਲ ਦੀਆਂ ਪਲੇਟਾਂ ਵਗੈਰਾ ਫਿਟਿੰਗ ਕਰਨ, ਠੀਕ ਹੈ। ਤੇ ਜੁੜ ਰਹੇ ਵੀਡੀਓ ਦੇ ਨਾਲ, ਬਾਕੀ ਸਾਰੀ ਤੁਹਾਨੂੰ ਫਿਟਿੰਗ ਦਿਖਾਈ ਜਾਊ। ਸੋ ਇਹ ਸਟਾਰ ਵਾਸ਼ਲਾਂ ਤਾਂ ਜ਼ਰੂਰੀ ਹੁੰਦੀਆਂ ਲਾਉਣੀਆਂ ਆਪਣੀਆਂ, ਕਿਉਂਕਿ ਇਹ ਆਪਣੇ ਜਦੋਂ ਟਰੈਕਟਰ ਮੁੜਦਾ ਜਾਂ ਕਟਾਈ ਦੇ ਵਿੱਚ ਬ੍ਰੇਕ ਨੱਪ ਕੇ ਮੋੜਦੇ ਆ, ਤਾਂ ਜਿਹੜੇ ਦੰਦੇ ਟੇਪਰ ਹੋਣ ਦੀ ਵਜ੍ਹਾ ਕਾਰਨ ਕਰਕੇ ਬਾਹਰ ਨੂੰ ਧੱਕਾ ਮਾਰਦੇ ਆ, ਆ ਬਾਡੀ ਵਾਲੀ ਸਾਈਡ ਨੂੰ। ਆ ਤੁਸੀਂ ਦੇਖਿਆ ਹੋਣਾ ਹਲਕਾ ਜਿਹਾ ਚਟਾਕ ਆਇਆ ਵਾ ਘਿਸਣ ਦਾ। ਜੇ ਮੰਨ ਲਓ ਇੱਥੇ ਆਪਣੀ ਇਹ ਪਿੱਤਲ ਦੀ ਵਾਸ਼ਲ ਨਾ ਹੁੰਦੀ ਪਹਿਲਾਂ, ਤਾਂ ਆਪਣੀ ਇਹ ਜਿਹੜੀ ਸਟਾਰ ਬਾਡੀ ਖਤਮ ਹੋ ਜਾਣੀ ਸੀਗੀ। ਬਾਕੀ ਇਹਦੇ ਨਾਲ ਜਿਹੜੇ ਕਚਰੇ ਸੀਗੇ ਤੁਹਾਡੇ ਆਇਲ ਦੇ ਵਿੱਚ ਜਾਣੇ ਸੀ ਬਾਡੀ ਭੁਰ ਕੇ, ਤੇ ਉਸ ਫ੍ਰਿਕਸ਼ਨ ਨੂੰ ਰੋਕਣ ਦੇ ਲਈ ਫਿਰ ਕੰਪਨੀ ਨੇ ਜਿਹੜੀ ਇਹ ਇੱਥੇ ਵਧੀਆ ਮਟੀਰੀਅਲ ਜੋ ਪਿੱਤਲ ਦਾ ਹੁੰਦਾ, ਉਹਦੀਆਂ ਜਿਹੜੀਆਂ ਵਾਸ਼ਲਾਂ ਫਿੱਟ ਕੀਤੀਆਂ ਹਨਾ, ਇਹਦੀ ਫ੍ਰਿਕਸ਼ਨ ਨੂੰ ਰੋਕਣ ਵਾਸਤੇ। ਤੇ ਸੋ ਉਸੇ ਤਰ੍ਹਾਂ ਹੀ ਆਪਾਂ ਜਿਹੜੀ ਇਹਦੀ ਫਿਟਿੰਗ ਕਰੀ ਜਾਂਦੇ ਆ, ਠੀਕ ਹੈ। ਤੇ ਵੀਡੀਓ ਨਾਲ ਜੁੜ ਰਹੋ, ਬਾਕੀ ਕਰਦੇ ਆ ਇਹਦੀ ਫਿਟਿੰਗ ਓਕੇ ਦੀ ਰਿਪੋਰਟ, ਠੀਕ ਹੈ।